ਬਿਲਕੁਲ, Shambhu Border ਦੀ ਹਰ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਹਾਂ। ਤੀਜਾ ਦਿਨ ਹੈ, ਤੀਜੇ ਦਿਨ ਅੰਦੋਲਨ ਜਾਂਦਾ ਨਜ਼ਰ ਆ ਰਿਹਾ ਔਰ ਇੱਥੇ ਜਿਹੜੇ ਲੋਕ ਨੇ ਉਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜੇ ਨੌਜਵਾਨ ਆਏ ਨੇ ਉਹਨਾਂ ਨੂੰ ਸਮਝਾਉਂਦੇ ਵੀ ਨਜ਼ਰ ਆ ਰਹੇ ਹੈ ਕਿ ਕਿਸ ਢੰਗ ਦੇ ਨਾਲ ਐਮਐਸਪੀ ਕਾਨੂੰਨ ਨੂੰ ਲੈ ਕੇ ਵੱਡਾ ਸੰਘਰਸ਼ ਹੋਇਆ, ਕਿਸ ਢੰਗ ਦੇ ਨਾਲ ਜਿਹੜੀ ਸਵਾਮੀਨਾਥਨ ਆਯੋਗ ਦੀਆਂ ਸਿਫਾਰਸ਼ਾਂ ਉਸ ਨੂੰ ਲਾਗੂ ਕਰਨ ਨੂੰ ਲੈ ਕੇ ਵੱਡਾ ਸੰਘਰਸ਼ ਹੋਇਆ ਤੇ ਹੁਣ ਜੇਕਰ ਆਸਾਰ ਬਣੇ ਨੇ ਕਿ ਗੱਲਬਾਤ ਦੇ ਵਿੱਚ ਕੋਈ ਸਿੱਟਾ ਨਿਕਲ ਸਕਦਾ ਤੇ ਫਿਰ ਤੁਸੀਂ ਵੀ ਸਿਸਟਮ ਨੂੰ ਅਡਾਪਟ ਕਰੋ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਤੁਸੀਂ ਇੱਥੇ ਯੂਥ ਨੂੰ ਸਮਝਾਉਂਦੇ ਨਜ਼ਰ ਆ ਰਹੇ ਹੋ ਕਿ ਕੁਰਬਾਨੀਆਂ ਬਹੁਤ ਹੋਈਆਂ ਨੇ, ਬੜਾ ਸਮਾਂ ਲੱਗਾ ਇੱਥੋਂ ਤੱਕ ਪਹੁੰਚਣ ਲਈ ਤੇ ਹੁਣ ਤੁਸੀਂ ਢਾਹ ਨਾ ਲਾਓ, ਹੁਣ ਸਿਸਟਮ ਨੂੰ ਅਡਾਪਟ ਕਰੋ। ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਇੱਥੇ ਲੋਕਾਂ ਨੂੰ ਸਮਝਾਉਂਦੇ ਨਜ਼ਰ ਆ ਰਹੇ ਹੋ ਇਸ ਗੱਲ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਧੰਨਵਾਦ ਹੈ ਇਸ ਚੈਨਲ ਦਾ ਕਿ ਅਸੀਂ ਸਾਡੀ ਜਿਹੜੀ ਆਵਾਜ਼ ਹੈ, ਤੁਸੀਂ ਆਪਣੇ ਧਰਮ ਨੂੰ ਮੰਨ ਕੇ ਸੱਚੀ ਸੁੱਚੀ ਜੋ ਸਰਕਾਰਾਂ ਤੱਕ ਪਹੁੰਚਾਵਾਂ ਤਾਂ ਉਸ ਨੂੰ ਸੱਚੀ ਸੁੱਚੀ ਪਹੁੰਚਾਓ। ਅਸੀਂ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ। ਪਰ ਅਸੀਂ ਇਹ ਆਪਣੇ ਜਰਨੈਲਾਂ ਕੇ ਹੁਕਮ ਅਨੁਸਾਰ ਇਹ ਆਪਣੇ ਖਾਲਸਾ ਨੂੰ, ਆਪਣੇ ਸਿਪਾਹੀਆਂ ਨੂੰ, ਆਪਣੀਆਂ ਜਨਤਾ ਨੂੰ, ਆਪਣੇ ਨੌਜਵਾਨਾਂ ਨੂੰ ਇਹ ਸਮਝਾ ਰਹੇ ਹਾਂ ਵੀ ਜੋ ਸਾਡਾ ਜਰਨੈਲ, ਜੋ ਜਰਨੈਲ ਕਹੇਗਾ, ਜੋ ਪ੍ਰਧਾਨ ਜੀ ਕਹੇਗਾ, ਉਸ ਹਿਸਾਬ ਕੇ ਗੱਲ ਅਸੀਂ ਅੱਗੇ ਵਧਣਾ ਹੈ। ਪਰ ਅਸੀਂ ਆਪਣੇ ਜੰਗ ਨੂੰ ਇੱਥੇ ਸਾਲ ਲਗੋ, 6 ਮਹੀਨੇ ਲਗੋ, 2 ਸਾਲ ਲਗੋ, ਸਾਡੇ ਜਿਹੜੇ ਪੱਕੇ ਮੋਰਚੇ ਅਸੀਂ ਗੁਰੂ ਗ੍ਰੰਥ ਸਾਹਿਬ ਕੇ ਮੂਹਰੇ ਆਪਣੀਆਂ ਅਰਦਾਸਾਂ ਕਰਕੇ ਚਲੇ ਹੈ। ਸਾਨੂੰ ਕੋਈ ਪਿੱਛੇ ਕੀ ਪਰਵਾਹ ਨਹੀਂ ਹੈ, ਨਾ ਅਸੀਂ ਪਿੱਛਾ ਦੇਖਣਾ ਹੈਗਾ, ਨਾ ਅਸੀਂ ਪਿੱਛੇ ਮੁੜ ਕੇ ਪੰਜਾਬ ਨੂੰ ਜਾਣਾ ਹੈਗਾ। ਅਸੀਂ ਮਰ ਮੁੱਕ ਤਾਂ ਉਰੇ ਜਾਈਏ, ਪਰ ਅਸੀਂ ਵਾਪਸ ਨਹੀਂ ਜਾਂਦੇ ਹੈਗੇ। ਪਰ ਸਾਡਾ ਕਹਿਣ ਦਾ ਮਤਲਬ ਇਹ ਹੈਗਾ ਵੀ ਅਸੀਂ ਜਿੰਨਾ ਵੀ ਲੜਾਈ ਲੜेंगे तो ਅਸੀਂ ਆਰ ਪਾਰ ਕੀ ਲੜਾਈ ਲੜेंगे, ਜੋ ਹਾਂ ਆਰ ਪਾਰ ਕੀ ਲੜਾਈ ਲੜेंगे।
ਇੱਕ ਰਾਹ ਖੁੱਲਿਆ ਹੈ, ਕੇਂਦਰ ਕਹਿੰਦਾ ਨਜ਼ਰ ਆਇਆ ਕਿ ਮੀਟਿੰਗ ਕਰ ਲਓ, ਸਿੱਟਾ ਕੱਢਣ ਦੀ ਕੋਸ਼ਿਸ਼ ਕਰ ਲੈਂਦੇ ਆ, ਕਿ ਇਨ ਮੀਟਿੰਗਾਂ ਰਾਹੀਂ ਕੋਈ ਸਿੱਟਾ ਨਿਕਲ ਸਕਦਾ ਹੈ?
ਅੱਛਾ, ਇਸ ਸਿੱਟੇ ਕੇ ਬਾਰੇ ਸੁਣ ਲੈ। 13 ਮਹੀਨੇ ਅੰਦੋਲਨ ਚੱਲਿਆ ਦਿੱਲੀ ਦੇ। 13 ਮਹੀਨੇ ਦੇ ਬਾਅਦ ਜੋ ਮੰਗ ਪੱਤਰ ਆਗੂ ਬੰਦਿਆਂ ਨੇ ਲਿਖਤੀ ਰੂਪ ਹੋਇਆ ਸਮਝੌਤਾ ਦਿੱਲੀ ਕੇ ਵਿੱਚ, तो उसके ऊपर उन्होंने कोई भी फैसला नहीं दिया। मोदी साहब कह गया भी मैं अपने समझाने के कारण, मेरी पढ़ाई के कारण, मेरी अपनी टीम के कारण मैं कमज़ोर निकलिया, मैं अपनी जनता ਨੂੰ ਸਮਝਾ ਨਹੀਂ ਸਕਿਆ। ਇਹ ਹੱਥ ਖੜੇ ਕਰ ਗਿਆ। ਗੁਰੂ ਨਾਨਕ ਦੇਵ ਜੀ ਕੇ ਜਨਮ ਦਿਨ ਕੇ ਉੱਪਰ ਇਸਨੇ ਫੈਸਲਾ ਕਰਿਆ ਥਾ। ਗੁਰੂ ਨਾਨਕ ਦੇਵ ਜੀ ਕੇ ਫੈਸਲਾ, ਪਰਮਾਤਮਾ ਕੀ ਸਹੁੰ ਚੱਕ ਕੇ ਇਹ ਕਿਹਾ ਥਾ ਕਿ ਮੈਂ ਜੋ ਬਣਦਾ ਹੈਗਾ ਹੱਕ ਸਾਡਾ ਤੁਹਾਨੂੰ ਇੰਨੇ ਮਹੀਨਿਆਂ ਬਾਅਦ, ਇੰਨੇ ਇੰਨੇ ਟਾਈਮ ਕੇ ਵਿੱਚ ਇਹ ਤੁਹਾਡਾ ਪੂਰਾ ਕਰ ਦਿਆਂਗਾ। ਪੂਰਾ ਕਰਨੇ ਦੇ ਬਾਅਦ ਅਸੀਂ 32 33 ਮਹੀਨੇ ਉਹਦੇ ਬਾਅਦ ਫਿਰ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਕਿਸਾਨ ਯੂਨੀਅਨਾਂ ਹੈਗੀਆਂ, ਅਸੀਂ ਸਾਰੇ ਅੰਦੋਲਨ ਕਰ ਕਰਕੇ ਕੋਰਟ ਕਚਹਿਰੀ ਦੇ ਵਿੱਚ, ਉਸ ਤੋਂ ਬਾਅਦ ਅਸੀਂ ਬਾਰ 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 ਮੰਗ ਪੱਤਰ ਦੇ ਦਿਆ। ਮੰਗ ਪੱਤਰ ਦੇਣੇ ਦੇ ਬਾਅਦ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ ਹੈ। ਜਦ ਸਾਡੀ ਨਹੀਂ ਸੁਣਾਈ ਹੋਈ ਹੈਗੀ ਹੈ ਤਾਂ ਸਾਨੂੰ ਇਹ 13 ਫਰਵਰੀ ਨੂੰ ਕਦਮ ਚੱਕਣਾ ਪਿਆ। ਫਿਰ ਅਸੀਂ ਉਹਨਾਂ ਨੂੰ ਇੱਕ ਮਹੀਨਾ ਟਾਈਮ ਦੇ ਦਿਆ।
ਹੁਣ ਅਪੀਲ ਕੀ ਕਰਦੇ ਯੂਥ ਨੂੰ ਅਪੀਲ ਕੀ ਕਰ ਰਹੇ ਹੋ ਤੁਸੀਂ?
ਅਦੂਤ ਨੂੰ ਅਪੀਲ ਇਹੀ ਹੈ ਵੀ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਆ ਗਏ, ਪਰ ਅਸੀਂ ਆਪਣੀਆਂ ਆਪਣੀਆਂ ਫੌਜਾਂ, ਜੋ ਵੀ ਆਗੂ ਲੀਡਰ, ਜੋ ਪ੍ਰਧਾਨ, ਜੋ ਸਾਨੂੰ ਚਲਾਣੇ ਵਾਲੇ ਹੈ, ਉਹ ਜੋ ਆਰਡਰ ਕਰੇਂਗੇ ਉਸ ਆਰਡਰ ਮੁਤਾਬਕ ਅਸੀਂ ਚੱਲेंगे।
ਬਿਲਕੁਲ, ਯਾਨੀ ਜਿਹੜੇ ਆਗੂ ਕਹਿ ਰਹੇ ਨੇ ਕਿ ਇਸ ਗੱਲ ਨੂੰ ਮੰਨਣਾ ਚਾਹੀਦਾ ਹੈ, ਉਸ ਗੱਲ ਨੂੰ ਮੰਨੋ, ਆਪਣੇ ਆਪ ਕੋਈ ਫੈਸਲਾ ਨਾ ਲਓ, ਕਿਉਂਕਿ ਅਗਰ ਆਪਣੇ ਆਪ ਕੋਈ ਫੈਸਲਾ ਲੈਂਦੇ ਹੋ ਤੇ ਉਸ ਦੇ ਨਾਲ ਅੰਦੋਲਨ ਜਿਹੜਾ ਹੈ ਉਸ ਨੂੰ ਢਾਹ ਲੱਗਦੀ ਹੋਈ ਨਜ਼ਰ ਆਉਂਦੀ ਹੈ। ਇਸ ਕਰਕੇ ਜਿਹੜੇ ਆਗੂ ਇਸ ਅੰਦੋਲਨ ਨੂੰ ਇੱਥੇ ਲੈ ਕੇ ਆਏ ਨੇ, ਜਿਹੜੇ ਯੂਥ ਨੂੰ ਇੱਥੇ ਲੈ ਕੇ ਆਏ ਨੇ, ਜਿਹੜੇ ਸਰਕਾਰਾਂ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦੀ ਗੱਲਾਂ ਨੂੰ ਵੀ ਮੰਨਣ ਦੀ ਲੋੜ ਹੈ। ਇਸ ਤਰ੍ਹਾਂ ਦੀ ਅਪੀਲ ਜਿਹੜੀ ਹੈ ਉਹ ਇੱਥੇ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਅੱਜ ਦੀ ਜੇਕਰ ਗੱਲ ਕਰੀਏ, ਜਿਸ ਢੰਗ ਦੀ ਅੱਜ ਤਸਵੀਰਾਂ ਵੀ ਇੱਥੇ ਵੇਖਣ ਨੂੰ ਮਿਲ ਰਹੀਆਂ ਨੇ, ਤੁਹਾਨੂੰ ਵਿਖਾ ਰਹੇ ਹਾਂ ਕਿ ਕੱਲ ਇਸੇ ਥਾਂ ਦੇ ਉੱਪਰ ਵੱਡੀਆਂ ਵੱਡੀਆਂ ਮਸ਼ੀਨਾਂ, ਵੱਡੇ ਵੱਡੇ ਪੱਖੇ ਵੀ ਲੱਗੇ ਹੋਏ ਨਜ਼ਰ ਆਏ ਸੀ, ਲੇਕਿਨ ਕੱਲ ਜਿਸ ਢੰਗ ਦੇ ਨਾਲ ਕਿਸਾਨ ਆਗੂਆਂ ਦੀ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ, ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਲੈਸ਼ ਨਹੀਂ ਚਾਹੁੰਦੇ, ਅਸੀਂ ਟਕਰਾਅ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਮੀਟਿੰਗ ਰਾਹੀਂ ਮਸਲੇ ਦਾ ਹੱਲ ਹੋਏ, ਲੇਕਿਨ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ। ਇਸ ਕਰਕੇ ਪਹਿਲ ਕਦਮੀ ਕਰਦੇ ਹੋਏ ਇੱਥੇ ਜਿਹੜੀਆਂ ਮਸ਼ੀਨਾਂ ਲੱਗੀਆਂ ਸੀ, ਜਿਹੜੇ ਪੱਖੇ ਲੱਗੇ ਸੀ, ਉਹਨਾਂ ਨੂੰ ਕਿਸਾਨਾਂ ਨੇ ਪਿੱਛੇ ਹਟਾ ਲਿਆ। ਉਹ ਪੱਖੇ ਜਿਹੜੇ ਨੇ ਇਸ ਕਰਕੇ ਪਿੱਛੇ ਹਟਾਏ ਗਏ ਨੇ ਕਿ ਸਰਕਾਰ ਦੇ ਰੁਖ ਨੂੰ ਪਰਖਣਾ ਚਾਹੁੰਦੇ ਨੇ, ਵੇਖਣਾ ਚਾਹੁੰਦੇ ਨੇ ਕਿ ਸਰਕਾਰ ਨੇ ਜਿਹੜੀ ਗੱਲਬਾਤ ਚਲਾਉਣ ਦੀ ਗੱਲ ਕੀਤੀ ਹੈ ਉਹ ਗੱਲਬਾਤ ਸਿਰੇ ਚੜ੍ਹਦੀ ਨਜ਼ਰ ਆਏ। ਔਰ ਆਹ ਤਸਵੀਰ ਵੀ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਲੋਕਾਂ ਨੂੰ ਪਿੱਛੇ ਬੁਲਾਇਆ ਜਾ ਰਿਹਾ ਹੈ, ਲੋਕਾਂ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਸੀਂ ਅੱਗੇ ਨਾ ਵਧੋ, ਤੁਸੀਂ ਪਿੱਛੇ ਹੋ ਜਾਓ, ਕਿਉਂਕਿ ਸਾਹਮਣੇ ਜਿਹੜਾ ਪੁਲ ਹੈ ਉਹ ਤਸਵੀਰ ਵਿਖਾ ਰਿਹਾ ਹੈ ਕਿ ਪਿਛਲੇ 2 ਦਿਨਾਂ ਦੇ ਵਿੱਚ ਇੱਥੇ ਕੀ ਕੁਝ ਹੋਇਆ। ਤੁਸੀਂ ਸਾਹਮਣੇ ਤਸਵੀਰਾਂ ਵੇਖ ਸਕਦੇ ਹੋ, ਕਿੰਨੇ ਸ਼ੈਲ ਜਿਹੜੇ ਨੇ ਉਹਦੇ ਖੋਲ ਪਏ ਹੋਏ ਨੇ, ਇੱਟਾਂ ਰੋੜੇ ਜਿਹੜੇ ਨੇ ਉਹ ਇਸ ਪਾਸੇ ਨੂੰ ਪਏ ਹੋਏ ਨੇ। ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ 2 ਦਿਨ ਕਈ ਲੋਕ ਜ਼ਖਮੀ ਹੋਏ ਨੇ। ਕਿਸਾਨਾਂ ਦੀ ਜੇਕਰ ਗੱਲ ਕਰੀਏ, ਪਹਿਲੇ ਦਿਨ ਦਾ ਅੰਕੜਾ ਜਿਹੜਾ ਸੀ ਉਹ 100 ਦਾ ਸੀ, ਉਸ ਤੋਂ ਬਾਅਦ ਦੂਜੇ ਦਿਨ ਦਾ ਅੰਕੜਾ ਜਿਹੜਾ ਹੋਰ ਵੱਧਦਾ ਹੋਇਆ ਨਜ਼ਰ ਆਇਆ। ਹਜੇ ਵੀ ਤੁਸੀਂ ਸਾਹਮਣੇ ਵੇਖ ਸਕਦੇ ਹੋ ਕਈ ਇਹੋ ਜਿਹੇ ਕਿਸਾਨ ਵੀ ਬੈਠੇ ਨੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ, ਲੇਕਿਨ ਉਹ ਆਪਣਾ ਇਲਾਜ ਕਰਾ ਕੇ, ਫਸਟ ਏਡ ਕਰਾ ਕੇ ਫਿਰ ਤੋਂ ਇਸ ਸੰਘਰਸ਼ ਦਾ ਹਿੱਸਾ ਬਣਦੇ ਹੋਏ ਨਜ਼ਰ ਆਏ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਇਸ ਥਾਂ ਨੂੰ ਨਹੀਂ ਛੱਡਣਗੇ। ਲੇਕਿਨ ਅੱਜ 5 ਵਜੇ ਦਾ ਇੰਤਜ਼ਾਰ ਹੈ ਸਾਰਿਆਂ ਨੂੰ ਕਿ 5 ਵਜੇ ਵਾਲੀ ਮੀਟਿੰਗ ਦੇ ਵਿੱਚ ਕੀ ਕੁਝ ਗੱਲਬਾਤ ਹੁੰਦੀ ਹੈ ਔਰ ਕਿਆ ਜਿਹੜਾ ਸੈਂਟਰ ਹੈ ਜਾਂ ਕਿਆ ਜਿਹੜੀ ਕੇਂਦਰ ਸਰਕਾਰ ਉਸਦੇ ਮੰਤਰੀ ਹੈ ਉਹ ਕੋਈ ਨੈਗੋਸ਼ੀਏਟ ਕਰਨ ਲਈ ਤਿਆਰ ਹੋ ਪਾਉਂਦੇ ਨੇ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Shambhu barrier.